ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਹਾਂਜੀ, ਵੈਸੇ ਤਾਂ ਟਾਈਮ ਹੋ ਗਿਆ, ਬੱਚੇ ਆ ਗਏ ਨੇ ਸਕੂਲੋਂ, ਹਲੇ ਚਾਹ ਵਗੈਰਾ ਪੀਣੀ ਆ। ਤੇ ਪਾਪਾ ਜੀ ਨੇ ਲਈਆਂ ਅੱਜ ਹਰੀਆਂ ਮਿਰਚਾਂ, ਉਹਨਾਂ ਨੂੰ ਹਰੀਆਂ ਮਿਰਚਾਂ ਦਾ ਅਚਾਰ ਬਹੁਤ ਪਸੰਦ ਆ। ਪਹਿਲਾਂ ਕਹਿਣ ਲੱਗ ਗਏ, ਕਹਿੰਦੇ ਲਓ ਭਾਈ ਮੈਂ ਹੀ ਕੱਟ ਦਿੰਦਾ ਨਾ ਵੀ ਪਾ ਦਿੰਦਾ। ਮੈਂ ਕਿਹਾ ਨਹੀਂ, ਚਲੋ ਵੀ ਦੋ ਮਿੰਟ ਲੱਗਣਗੇ। ਮੈਂ ਹੁਣ ਨਾ ਮੈਂ ਕਿਹਾ ਚਲੋ ਕੱਟ ਕੇ, ਪਹਿਲਾਂ ਤਾਂ ਮੈਂ ਸੋਚਿਆ ਵੀ ਥੋੜ੍ਹੀਆਂ ਜਿਹੀਆਂ ਮਿਰਚਾਂ ਤਲ ਲੈਣੀਆਂ ਵੀ ਚਲੋ ਬਾਕੀ ਫੇਰ ਪਾ ਲਊ। ਮੈਂ ਕਿਹਾ ਚਲੋ ਆਹ ਲੱਗੇ ਤਾਂ ਹੈਗੇ ਆ ਕਰਨ, ਵੀ ਮੈਂ ਨਾ ਪਾ ਹੀ ਦਿੰਦੀ ਹਾਂ ਹੁਣ ਇਹਨਾਂ ਨੂੰ। ਤੇ ਮਿਰਚਾਂ ਧੋਤੀਆਂ ਸੀ ਜੀ ਆਪਾਂ ਨੇ, ਧੋ ਕੇ ਸੁਕਾ ਤੀਆਂ ਤੇ ਚੀਰੇ ਦੇ ਲਏ। ਤੇ ਬਾਕੀ ਤੁਹਾਨੂੰ ਮੈਂ ਦਿਖਾਉਣੀ ਆ ਅੱਗੇ ਵੀ ਕਿਵੇਂ ਅਚਾਰ ਪਾਵਾਂਗੇ। ਬਸ ਨਾਲ ਦੀ ਨਾਲ ਖਾਣੇ ਵਾਲਾ ਅਚਾਰ ਹੁੰਦਾ ਇਹ, ਇਹ ਨਹੀਂ ਹੈਗਾ ਵੀ ਇਹਨੂੰ ਟਾਈਮ ਲੱਗੂਗਾ ਅਚਾਰ ਨੂੰ ਬਣਨ ਦੇ ਵਿੱਚ, ਹਨਾ। ਪਰ ਇਹ ਇੰਨਾ ਗਾ ਵੀ ਹਨਾ ਵੀ ਜ਼ਿਆਦਾ ਲੰਮੇ ਟਾਈਮ ਤੱਕ ਇਹਨੂੰ ਰੱਖ ਨਹੀਂ ਸਕਦੇ ਆਪਾਂ ਵੀ,
ਹੂੰ।
ਬਸ ਇੰਨੇ ਕੁ ਹੋਰ ਕੱਟ ਲੈਣੇ ਆ, ਹਨਾ।
ਹੂੰ।
ਬਾਕੀ ਜੀ ਹਲੇ ਆਪਣੀ ਨੂਰ ਆਈ ਨਹੀਂ, ਨੂਰ ਆਉਂਦੀ ਐ ਇੰਨੇ ਆਪਾਂ ਜਿਹੜਾ ਹੈਗਾ ਅਚਾਰ ਉਹ ਕੱਟਦੇ ਆਪਾਂ। ਇੰਨੀਆਂ ਤਾਂ ਰੱਖ ਲਾਂ ਥੋੜ੍ਹੀਆਂ ਜਿਹੀਆਂ।
ਹਾਂ।
ਨਮਕ ਕਰ ਲਿਆ ਮਿਕਸ ਤੇ ਬਸ ਆਪਾਂ ਇਦਾਂ ਹੀ ਹਨਾ ਕਰਕੇ ਜਿਹੜਾ ਹੈਗਾ ਇਹਨਾਂ ਦੇ ਵਿੱਚ ਜਿਹੜਾ ਮਸਾਲਾ ਗਾ ਹਨਾ ਵਿੱਚ ਇਦਾਂ ਹੀ ਫਿਲ ਕਰਦੇ ਜਾਵਾਂਗੇ। ਸਾਰੀਆਂ ਮਿਰਚਾਂ ਦੇ ਵਿੱਚ ਆਪਾਂ ਜਿਹੜਾ ਇਦਾਂ ਹੀ ਮਸਾਲਾ ਫਿਲ ਕਰ ਲਾਂਗੇ। ਜ਼ਿਆਦਾ ਮਿਰਚਾਂ ਕੌੜੀਆਂ ਨਹੀਂ ਹੈਗੀਆਂ, ਮੈਨੂੰ ਤਾਂ ਇੱਦਾਂ ਸੀ, ਮੈਂ ਕਿਹਾ ਕਿਤੇ ਬਾਹਲੀਆਂ ਕੌੜੀਆਂ ਨੇ ਹਨਾ। ਥੋੜ੍ਹਾ ਜਿਹਾ ਨੂਣ ਆ ਜਿਹੜਾ ਤੁਸੀਂ ਆਪਦਾ ਟੇਸਟ ਅਕੋਰਡਿੰਗ ਰੱਖਿਓ। ਚਲੋ ਬਾਹਰ ਖੜ ਗਈ ਜਾ ਕੇ ਜੱਸ।
ਹਾਂਜੀ।
ਆਪਾਂ ਨੇ ਸਾਰੀਆਂ ਮਿਰਚਾਂ ਭਰ ਲਈਆਂ, ਕੜਾਈਆ ਰੱਖ ਲਿਆ ਆਪਾਂ ਨੇ ਜੀ ਗਰਮ, ਪਾਣੀ ਸੁਕਾ ਲੈਣਾ ਆਪਾਂ ਨੇ ਚੰਗੀ ਤਰ੍ਹਾਂ ਕੜਾਈਏ ਚੋਂ ਪਾਣੀ ਨਾ ਹੋਵੇ। ਤੇ ਆਪਾਂ ਹੁਣ ਪਾਵਾਂਗੇ ਜੀ ਤੇਲ। ਤੇਲ ਵੀ ਆਪਾਂ ਥੋੜ੍ਹਾ ਹੀ ਪਾਵਾਂਗੇ, ਜ਼ਿਆਦਾ ਤੇਲ ਨਹੀਂ ਪਾਉਂਦੇ। ਮੈਨੂੰ ਲੱਗਦਾ ਸ਼ਾਇਦ ਕੜਛੀ ਸਵਾ ਕੁ ਕੜਛੀ ਤੇਲ ਦੀ ਹੋਣੀ ਆ। ਸਾਰੇ ਕਿਤੇ ਡੁੱਲ ਜੇ। ਤੇ ਬਸ ਜੀ ਆਪਾਂ ਹੁਣ ਤੇਲ ਇਹਨੇ ਹੋਊਗਾ ਜੀ ਗਰਮ। ਦੇਖੋ ਆਪਾਂ ਨੇ ਇਹਦੇ ਵਿੱਚ ਆਪਾਂ ਨਾ ਮੇਥੀ ਤੇ ਰਾਈ ਵੀ ਵਿੱਚੇ ਪਾ ਦੇ। ਮੈਂ ਪਹਿਲਾਂ ਨਾ ਪਾਉਣੀ ਭੁੱਲ ਗਈ ਉਹਦੇ ਵਿੱਚ, ਬਸ ਆਪਾਂ ਇੱਦਾਂ ਹੀ ਪਾ ਲਾਂਗੇ।
ਰੋਟੀ ਗਰਮ ਹੋ ਗਈ ਆ।
ਥੋੜ੍ਹੀ ਜਿਹੀ ਆਪਾਂ ਨਾਲ ਹੀ ਪਾ ਲਾਂਗੇ ਜੀ ਇਹਦੇ ਜਵੈਣ। ਬਸ ਇਹਨੇ ਤੇਲ ਗਰਮ ਹੁੰਦਾ, ਉਸ ਤੋਂ ਬਾਅਦ ਆਪਾਂ ਜਿਹੜਾ ਸਾਰਾ ਆਪਣਾ ਸਮਾਨ ਸਾਰਾ ਵਿੱਚ ਆਪਾਂ ਕੜਾਈਏ 'ਚ ਪਾ ਦਾਂਗੇ ਜਿੰਨੀਆਂ ਮਿਰਚਾਂ ਨੇ ਆਪਣੀਆਂ। ਠੀਕ ਆ ਜੀ। ਜੀ ਤੇਲ ਆਪਣਾ ਹੋ ਗਿਆ ਗਰਮ, ਆਪਾਂ ਨੇ ਦੇਖੋ ਮਿਰਚਾਂ ਸਾਰੀਆਂ ਇੱਦਾਂ ਵਿੱਚ ਧਿਆਨ ਨਾਲ ਪਾਇਓ, ਉੱਪਰ ਛਿੱਟਾ ਨਾ ਪੈ ਜਾਵੇ। ਲਓ ਹੌਲੀ ਹੌਲੀ ਆਪਾਂ ਇਹਨੂੰ ਹਿਲਾ ਦਾਂਗੇ, ਜ਼ਿਆਦਾ ਸੇਕ ਵੀ ਨਹੀਂ ਲਵਾਉਂਦੇ, ਬਸ ਥੋੜ੍ਹਾ ਜਿਹਾ ਟਾਈਮ ਜਿਹੜਾ ਆਪਾਂ ਇਹਨੂੰ ਸੇਕ ਆ ਉਹ ਲਵਾਵਾਂਗੇ।
ਬਸ ਮਿੰਟਾਂ ਦੇ ਵਿੱਚ ਤਿਆਰ ਹੋਣ ਵਾਲਾ ਜਿਹੜਾ ਇਹ ਅਚਾਰ ਆ ਉਹ ਬਣ ਜੂਗਾ। ਬਹੁਤ ਵਧੀਆ, ਖਾਣ ਨੂੰ ਵੀ ਬਹੁਤ ਟੇਸਟੀ ਲੱਗਦਾ ਇੱਦਾਂ ਜਿਹੜਾ ਅਚਾਰ ਆ ਬਣਿਆ ਹੋਇਆ ਹੁੰਦਾ। ਲਓ ਜੀ, ਇੱਦਾਂ ਬਸ ਆਪਾਂ ਨੇ ਹਿਲਾਉਂਦੇ ਜਾਣਾ ਤੇ ਆਪਾਂ ਇਹਨੂੰ ਕਰ ਲਾਂਗੇ ਜੀ ਫਰਾਈ। ਲਓ ਜੀ, ਅਚਾਰ ਬਣ ਕੇ ਆਪਣਾ ਬਿਲਕੁਲ ਚੰਗੀ ਤਰ੍ਹਾਂ ਹੋ ਗਿਆ ਤਿਆਰ ਤੇ ਗੈਸ ਆਪਾਂ ਨੇ ਕਰਤਾ ਜੀ ਬੰਦ। ਤੇ ਦੇਖੋ ਕਿੰਨਾ ਸੋਹਣਾ ਤਿਆਰ, ਕਿੰਨਾ ਵਧੀਆ, ਦੇਖੋ ਟੇਸਟੀ ਟੇਸਟੀ ਲੱਗਦਾ ਨਾ। ਲਓ ਜੀ, ਖਾਓ ਤੁਸੀਂ ਵੀ ਰੋਟੀ ਦੇ ਨਾਲ ਮਿਰਚ ਦਾ ਅਚਾਰ। ਲਓ ਜੀ, ਅਚਾਰ ਆਪਣਾ ਬਣ ਕੇ ਤਿਆਰ ਹੋ ਗਿਆ। ਤੁਸੀਂ ਵੀ ਇੱਦਾਂ ਜ਼ਰੂਰ ਟਰਾਈ ਕਰਿਓ। ਨਾਲ ਦੀ ਨਾਲ ਖਾਣੇ ਵਾਲਾ ਅਚਾਰ ਆ, ਮਿੰਟਾਂ ਦੇ ਵਿੱਚ ਬਣ ਕੇ ਹੋ ਜਾਂਦਾ ਜੀ ਤਿਆਰ। ਕਿਵੇਂ ਲੱਗੀ ਰੈਸਿਪੀ ਅਚਾਰ ਬਣਾਉਣ ਦੀ ਜ਼ਰੂਰ ਦੱਸਿਓ। ਵੈਸੇ ਤਾਂ ਹਰ ਇੱਕ ਭੈਣ ਬਣਾ ਹੀ ਲੈਂਦੀ ਆ ਤੇ ਪਰ ਇਸ ਤਰੀਕੇ ਨਾਲ ਵੀ ਬਣਾ ਕੇ ਦੇਖਿਓ, ਬਹੁਤ ਵਧੀਆ ਲੱਗਦੀਆਂ ਨੇ। ਹਾਂਜੀ, ਸ਼ਾਮ ਦਾ ਟਾਈਮ ਹੋ ਗਿਆ, ਪੰਜ ਵੱਜ ਗਏ ਮੈਨੂੰ ਲੱਗਦਾ, ਪੰਜ ਸਾਢੇ ਪੰਜ ਹੋ ਗਏ। ਮੈਂ ਨਾ ਚਾਹ ਵਗੈਰਾ ਬਣਾਈ, ਰੋਟੀ ਖਾ ਲਈ ਹੈ ਨਾ, ਨਾਲ ਦੀ ਨਾਲ ਮਸ਼ੀਨ 'ਤੇ ਬਹਿ ਗਈ। ਪਰ ਮੈਂ ਕਰਿਆ ਪਤਾ ਕੀ ਹੈਗਾ, ਸਿਰਫ ਆਹ ਗਲਾ ਬਣਾਇਆ। ਦੇਖੋ ਕਿਵੇਂ ਦਾ ਲੱਗ ਰਿਹਾ, ਜ਼ਰੂਰ ਦੱਸਿਓ ਤੁਸੀਂ। ਹਾਲੇ ਥੋੜ੍ਹੀ ਜਿਹੀ ਇਹਦੀ ਫਿਨਿਸ਼ਿੰਗ ਦੇਣੀ ਬਾਕੀ ਹੈ। ਮੈਡਮ ਦਾ ਸੂਟ ਆ, ਕਹਿੰਦੇ ਤੁਸੀਂ ਆਪਦੇ ਪਸੰਦ ਦਾ ਬਣਾ ਦਿਓ। ਮੈਂ ਨਾ ਸਾਰਾ ਜਾਣੀ ਕਿ ਗਲਾ ਸਮਝ ਲਓ ਵੀ ਕੁਛ ਨਹੀਂ ਰੈਡੀਮੇਡ ਲਿਆ, ਆਪ ਤਿਆਰ ਕੀਤਾ ਸਾਰਾ। ਜਿਹੜੀ ਲੈਸ ਇਹਦੇ ਵਿੱਚ ਆਪਾਂ ਰੱਖਾਂਗੇ ਜੀ ਬਟਨ। ਬਟਨ ਮੈਂ ਰੱਖੂੰਗੀ ਯਾਨੀ ਕਿ ਤਿੰਨ ਕਲਰ ਦੇ, ਗਰੀਨ, ਰੈੱਡ ਅਤੇ ਵਾਈਟ।
ਵਾਈਟ।
ਵਾਈਟ ਨਹੀਂ, ਇਹ ਆਫ ਵਾਈਟ ਜਿਹਾ ਕਲਰ ਆ। ਜਿਵੇਂ ਦੋਨਾਂ ਸਾਈਡਾਂ ਦੇ ਇਹ ਵਾਲੇ ਰੱਖ ਕੇ ਰੰਗਦਾਰ, ਵਿਚਾਲੇ ਆਪਾਂ ਰੱਖਾਂਗੇ ਜੀ ਆਫ ਵਾਈਟ, ਠੀਕ ਆ। ਅਤੇ ਬਸ ਇਹਨੂੰ ਹੁਣ ਆਪਾਂ ਦੇ ਦਈਏ ਜੀ ਫਿਨਿਸ਼ਿੰਗ। ਫਿਰ ਆਪਾਂ ਉੱਠ ਕੇ ਬਣਾਉਣੇ ਆ ਦਾਲ ਸਬਜ਼ੀ। ਦਾਲ ਸਬਜ਼ੀ ਆਪਾਂ ਬਣਾਵਾਂਗੇ ਅੱਜ ਰਾਜਮਾਂਹ। ਕੱਲ੍ਹ ਦੇ ਭਿਉਂ ਰੱਖਿਆ ਮੈਂ ਰਾਜਮਾਂਹ
ਐਂਡ ਚਾਵਲ।
ਐਂਡ ਚਾਵਲ। ਜੱਸ ਨੂੰ ਨਾਲ ਦੀ ਨਾਲ ਹੋ ਗਿਆ ਵੀ ਨਾਲ ਚਾਵਲ ਬਣਾਉਣੇ ਹੈਗੇ। ਹਾਲੇ ਨੂਰ ਨਾਲ ਪੂਰੀਆਂ ਮੰਗ ਰਹੀ ਹੈਗੀ। ਹਰ ਉਹ ਕਹਿੰਦੇ ਮੈਨੂੰ ਪੂਰੀਆਂ ਬਣਾ ਕੇ ਦਿਓ।
ਚਾਵਲ ਬਣਨਗੇ।
ਕਿਉਂ ਚਾਵਲ ਬਣਾਉਣੇ ਆ? ਫਿਰ ਉਹਦੇ ਜੋਗੀਆਂ ਤਾਂ ਮੈਂ ਬਣਾ ਦੂੰ ਦੋ ਤਿੰਨ।
ਚੱਲ ਫਿਰ ਐਂ ਇੱਕ ਸਾਡੇ ਵੀ ਬਣਾ ਦਿਓ।
ਹੈਂ?
ਇੱਕ ਇੱਕ ਜਾਣਾ ਸਾਡੇ। ਦੋ ਹੀ ਡਿਸ਼ਸ ਬਣਾਤੀ ਹੈ।
ਆਏ ਤਾਂ ਫਿਰ ਅੱਛਾ। ਤੇ ਚਲੋ ਜੀ, ਐ ਨਾ ਮੈਨੂੰ ਇੱਦਾਂ ਸੀਗਾ ਵੀ ਇੱਕ ਵਾਰੀ ਨਾ ਆਪਾਂ ਗਲਾ ਤਿਆਰ ਕਰ ਦਈਏ ਹੈ ਨਾ, ਵੀ ਫੇਰ ਆ ਮੈਂ ਆਪਣਾ ਉਹ ਕਰੂੰਗੀ, ਸਬਜ਼ੀ ਵਗੈਰਾ ਦੇ ਲਵੇ ਜਾਊਂਗੀ। ਓਕੇ, ਕੱਲ੍ਹ ਨੂੰ ਹੈਗਾ ਜੀ ਸੰਡੇ।
ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋ ਗਿਆ ਸ਼ਾਮ ਦਾ ਟਾਈਮ, ਸ਼ਾਮ ਦਾ ਵੀ ਕਹਿ ਸਕਦੇ ਸੱਤ ਵੱਜ ਗਏ ਹਨਾ, ਤੇ ਸਬਜ਼ੀ ਆਪਣੀ ਬਣ ਗਈ। ਸਬਜ਼ੀ ਆਪਣੀ ਬਣ ਗਈ ਰਾਜਮਾਂਹ ਦੀ, ਨਾਲ ਆਪਾਂ ਨੇ ਬਣਾਏ ਨੇ ਅੱਜ ਰਾਈਸ। ਠੀਕ ਆ ਜੀ। ਆਟਾ ਹਲੇ ਆਪਾਂ ਨੇ ਗੁੰਨਣਾ ਤੇ ਆਪਣੀ ਸਲੈਬ ਤੇ ਦੇਖੋ ਜੀ ਖਿਲਾਰਾ ਸਾਰੀ। ਇੱਧਰ ਬੇਟੀ ਲੱਗੀ ਹੋਈ ਹੈ, ਦੇਖੋ ਇੱਧਰ ਚਟਨੀ ਕੁੱਟ ਰਹੀ। ਕਾਹਦੀ ਚਟਨੀ ਕੁੱਟ ਰਹੇ ਭਾਈ? ਚਿਬੜਾਂ ਦੀ। ਚਿਬੜਾਂ ਦੀ ਚਟਨੀ ਬਣ ਰਹੀ ਹੈ, ਪਰ ਅੱਜ ਆਪਾਂ ਕੁੰਡੇ 'ਚ ਨਹੀਂ ਬਣਾਉਂਦੇ, ਆਪਾਂ ਬਣਾਵਾਂਗੇ ਜੀ ਮਿਕਸੀ 'ਚ, ਛੇਤੀ ਬਣ ਜੂਗੀ ਤਾਂ ਕਰਕੇ। ਬੇਟੀ ਦਾ ਆ ਗਿਆ ਫੋਨ ਪਹਿਲਾਂ ਬਾਹਰੋਂ, ਉਹਦੇ ਨਾਲ ਗੱਲ ਕਰਨ ਲੱਗ ਗਏ। ਤੇ ਅੱਜ ਇਹਦਾ ਉਹ ਚਾਵਲ ਵੀ ਇਹਨੇ ਬਣਾਏ ਆ, ਸਬਜ਼ੀ ਬੰਦ ਵੀ ਇਹਨੇ ਕਰੀ ਆ, ਬਣਾ ਮੈਂ ਦਿੱਤੀ ਸੀ। ਠੀਕ ਹੈ ਜੀ। ਤੇ ਹੁਣ ਲੱਗੀ ਆ ਜੀ ਚਟਨੀ ਬਣਾਉਣ, ਮੈਂ ਤੁਹਾਨੂੰ ਦਿਖਾਉਣੀ ਆ ਵੀ ਕਿਵੇਂ ਕਿਵੇਂ ਬਣਾਉਂਦੀ ਆ ਚਟਨੀ, ਦੇਖੀ ਜਾਇਓ। ਲਓ ਜੀ, ਲੱਗੀ ਚਟਨੀ ਬਣਨ ਇੱਧਰ। ਕੀ ਕੁਛ ਪਤਾ ਭਾਈ ਦੱਸੋ?
ਇਹਦੇ ਵਿੱਚ ਪਾਇਆ ਆਪਾਂ ਹਰੀ ਮਿਰਚ, ਚਿੱਬੜ, ਅਦਰਕ।
ਠੀਕ ਆ ਜੀ, ਤਿੰਨੋਂ ਚੀਜ਼ਾਂ ਪਾਤੀਆਂ ਤੇ ਨਾਲ ਹੀ ਆਪਾਂ ਪਾਵਾਂਗੇ ਜੀ ਨਮਕ ਟੇਸਟ ਅਕੋਰਡਿੰਗ ਹਨਾ, ਜਿੰਨੇ ਕੁ ਥੋੜ੍ਹਾ ਜਿਹਾ ਹੋਰ ਪਾ ਦੇ ਬਸ ਬਸ। ਤੇ
Then mix mix and
ਲਓ ਜੀ, ਘੱਟ ਘੱਟ ਕਰਕੇ ਲਾ, ਮਾੜੇ ਮਾੜੇ ਕਰਕੇ ਚਲਾ, ਇੱਕੋ ਲੱਖ ਨੂੰ ਇਹ ਸ਼ਾਇਦ। ਤੇ ਲਓ ਜੀ, ਚਟਨੀ ਬਣਾਉਣ ਬਣ ਗਈ, ਮੈਂ ਤੁਹਾਨੂੰ ਦਿਖਾਉਂਦੀ ਇੱਕ ਵਾਰੀ। ਤੇ ਲਓ ਜੀ, ਚਟਨੀ ਆਪਣੀ ਬਣ ਕੇ ਹੋ ਗਈ ਤਿਆਰ। ਚਟਨੀ ਬਣ ਗਈ, ਹੁਣ ਇਹਨੂੰ ਆਪਾਂ ਕੱਢ ਕੇ ਤੜਕ ਲਾਂਗੇ। ਇਹਦਾ ਨਾ ਢੱਕਣ ਉੱਪਰ ਹੀ ਲਿਡ ਜਿਹੀ ਖਰਾਬ ਹੋਈ ਪਈ ਆ, ਇਸ ਲਈ ਸਾਨੂੰ ਨਾ ਪਲੇਟ ਰੱਖਣੀ ਪੈਂਦੀ ਹੈਗੀ। ਹੁਣ ਮੈਂ ਗੁੰਨਦੀ ਹਾਂ ਆਟਾ। ਆਪਾਂ ਆਟਾ ਥੋੜ੍ਹਾ ਜਿਹਾ ਗੁੰਨਾਂਗੇ ਕਿਉਂਕਿ ਸਾਹਿਬ ਜੀ ਤੇ ਪਾਪਾ ਜੀ ਖਾਣਗੇ, ਬੱਚੇ ਤਾਂ ਚੌਲ ਹੀ ਖਾਓਗੇ ਤੁਸੀਂ। ਜੱਸ ਕੀ ਖਾਏਗਾ ਨੂੰ?
हाँ, आपको रोटी मैं।
ਰੋਟੀ ਕਿ ਚੌਲ? ਕੀ ਖਾਣਾ? ਸਾਰਾ ਕੁਛ ਖਾਓਗੇ? ਸਬਜ਼ੀ ਕਹਿੰਦੇ ਸਾਰਾ ਕੁਛ। ਉੱਪਰ ਲਾ ਲਾ ਇਹਨੂੰ ਏਦਾਂ। ਲਓ ਜੀ, ਚਟਨੀ ਬਣ ਗਈ ਤੇ ਮੈਂ ਹੁਣ ਆਟਾ ਵਗੈਰਾ ਗੁੰਨਦਾ। ਤੇ ਸਬਜ਼ੀ ਤਾਂ ਦੇਖੋ ਮੈਂ ਤੁਹਾਨੂੰ ਪਹਿਲਾਂ ਦਿਖਾਈ ਦਿੱਤੀ। ਦੇਖੋ ਸਬਜ਼ੀ ਦੀ ਤਰੀ ਦੇਖੋ ਕਿੰਨੀ ਸੋਹਣੀ ਬਣੀ ਹੈ ਨਾ, ਲਾਲ ਲਾਲ, ਬਿਲਕੁਲ ਢਾਬਾ ਸਟਾਈਲ ਬਣੀ ਹੈ ਜੀ ਸਬਜ਼ੀ। ਉਹ ਜੋ ਖਾ ਲਓ ਤੁਸੀਂ ਵੀ। ਤੇ ਨਾਲ ਹੀ ਆਪਣੇ ਬਣ ਗਏ ਨੇ ਜੀ ਚਾਵਲ। ਠੀਕ ਆ, ਦੋਨੇ ਚੀਜ਼ਾਂ ਸਵਾਦ ਨੇ। ਆਪਾਂ ਹੁਣ ਥੋੜ੍ਹੀ ਜਿਹੀ ਰੋਟੀ ਬਣਾ ਲੈਂਦੇ ਹਾਂ, ਥੋੜ੍ਹਾ ਜਿਹਾ ਆਟਾ ਗੁੰਨ ਕੇ। ਠੀਕ ਆ ਜੀ।